ਗੁਰੂ ਕੇ ਪਿਆਰੇ ਸੁਖੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਹੁਣ ਸਵਾਲ ਆ ਮੈਂ ਕਹਿੰਦਾ ਮੈਂ ਮੁੜ ਕੇ ਨਿਊਯਾਰਕ ਆਵਾਂ ਨਾ ਆ ਮੇਰਾ ਹੋ ਸਕਦਾ ਆਖਰੀ ਫੇਰਾ ਹੋਵੇ ਪਰ ਮੈਂ ਇੱਕ ਬੇਨਤੀ ਕਰਕੇ ਜਾਣਾ ਚਾਹੁੰਨਾ ਇੱਕ ਬੰਨਿਆ ਸੰਪਰਦਾਇ ਲੋਕ ਅਕਾਲ ਤਖਤ ਨੂੰ ਮਿਸ਼ਨਰੀ ਕਾਜ 1927 ਚ ਪਹਿਲੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜਾਂਚਕ ਬੈਠੇ ਆ ਕਿੰਨੇ ਪੁਰਾਣੇ ਸਮੇਂ ਚ ਸਟੂਡੈਂਟ ਉਥੋਂ ਪੜ੍ਹੇ ਆ ਗਿਆਨੀ ਕੇਵਲ ਸਿੰਘ ਸਰਦਾਰ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਜਿਹੜੇ ਰਾਗੀ ਆ ਭਾਈ ਨਿਰਮਲ ਸਿੰਘ ਜੀ ਉਰੀ ਜਾ ਕੇ ਕਿੰਨੇ ਆ ਨੇ ਉੱਥੋਂ ਗੁਰਬਾਣੀ ਦਾ ਕੀਰਤਨ ਸਕਿਆ ਕਈ ਸਾਨੂੰ ਅੱਜ ਸਵਾਲ ਕਰਦੇ ਆ ਇਹ ਮਿਸ਼ਨਰੀ ਕਾਜ ਕਦੋਂ ਆਰੰਭ ਹੋਇਆ ਮੈਂ ਦੱਸਣਾ ਚਾਹੁੰਨਾ ਜਦੋਂ ਸਾਕਾਂ ਨਨਕਾਣਾ ਵਾਪਰਿਆ ਸੀ ਮੇਰਾ ਇਹ ਸਵਾਲ ਆ ਘਰ ਬੈਠੇ ਇਹਨਾਂ ਨੂੰ ਸਵਾਲ ਤਾਂ ਸਾਡੇ ਬਣਦੇ ਇਹਨਾਂ ਨੂੰ ਕਰਨੇ ਉਹ ਕਮਾਲ ਦੀ ਗੱਲ ਹੈ ਜਿਹੜੇ ਰੋਜ਼ ਅਕਾਲ ਤਖ ਦੀ ਮਰਿਆਦਾ ਦਾ ਪ੍ਰਚਾਰ ਕਰਦੇ ਨੇ ਸਵਾਲ ਕੌਣ ਕਰ ਰਿਹਾ ਜਿਹੜੇ ਅਕਾਲ ਤਖ ਦੀ ਮਰਿਆਦਾ ਤੇ ਗੁਰਬਾਣੀ ਦੀ ਵਿਚਾਰ ਤੋਂ ਪਗੋੜੇ ਲੋਕ ਆ ਸਵਾਲ ਤਾਂ ਪ੍ਰਬੰਧਕ ਕਮੇਟੀਆਂ ਇਹਨਾਂ ਨੂੰ ਕਰਨ ਮੈਨੂੰ ਲਿਆ ਕੇ ਇਹਨਾਂ ਦੇ ਵਿੱਚ ਬਿਠਾਇਆ ਜਾਂਦਾ ਸਵਾਲ ਤੇ ਇਹਨਾਂ ਨੂੰ ਪੁੱਛੋ ਕਿ ਭਾਈ ਤੁਸੀਂ ਦੱਸੋ ਜੀ ਕਿਹੜੀ ਮਰਿਆਦਾ ਲਾਗੂ ਹੋਣੀ ਚਾਹੀਦੀ ਹੈ ਤੁਹਾਡੀ ਤੇ ਆਪਣੀ ਕਿਸੇ ਬਾਬੇ ਦੀ ਮਰਿਆਦਾ ਇੱਕ ਦੂਜੇ ਨਾਲ ਨਹੀਂ ਮਿਲਦੀ ਅਸੀਂ ਰੋਜ਼ ਹਿੱਕ ਠੋਕ ਕੇ ਕਹਿੰਦੇ ਹਾਂ ਅਕਾਲ ਤਖਤ ਤੋਂ ਲੋ ਪ੍ਰਵਾਨ ਸਿੱਖ ਰਿਆ ਤੇ ਮਰਿਆਦਾ 1931-32 ਚ ਖਰੜਾ ਤਿਆਰ ਕੀਤਾ ਗਿਆ ਸੀ 45 ਤੱਕ 13 ਸਾਲ ਜਿਤ ਜਿਆਨੀ ਰਣਜੀਤ ਸਿੰਘ ਜੀ ਅਖੰਡ ਕੀ ਦੀ ਜਥੇ ਦੇ ਉਹ ਵੀ ਵਿੱਚ ਸ਼ਾਮਲ ਸੀ ਅਕਾਲ ਅਕਾਲੀ ਕੌਰ ਸਿੰਘ ਵਿੱਚ ਸ਼ਾਮਲ ਸੀ ਭਾਈ ਵੀਰ ਸਿੰਘ ਸ਼ਾਮਲ ਸੀ ਯਾਰ ਤੁਸੀਂ ਉਹਨਾਂ ਨਾਲੋਂ ਵੀ ਸਿਆਣੇ ਹੋ ਗਏ ਉਸ ਮਰਿਆਦਾ ਨੂੰ ਅੱਜ ਇਹ ਲੋਕ ਜਾਂਦੇ ਆ ਜੀ ਇਹ ਤਾਂ ਮਰਿਆਦਾ ਕਾਲ ਤਖਤ ਤੋਂ ਪ੍ਰਵਾਨੀ ਨਹੀਂ ਹੋਈ ਚਲੋ ਜੀ ਠੀਕ ਹੈ ਨਹੀਂ ਪ੍ਰਵਾਨ ਹੋਈ ਤੁਸੀਂ ਦੱਸ ਦਿਓ ਫਿਰ ਜੇ ਇਹ ਨਹੀਂ ਪ੍ਰਵਾਨ ਹੋਈ ਤੇ ਜਿਹੜੀ ਪ੍ਰਵਾਨ ਹੋਈ ਉਹ ਕਿਹੜੀ ਆ ਜਿਹੜੀ ਪ੍ਰਵਾਨ ਹੋਈ ਆਪਾਂ ਉਹ ਲਾਗੂ ਕਰ ਲੈਨੇ ਮਰਿਆਦਾ ਤੇ ਕਿਸੇ ਦੀ ਕਿਸੇ ਨਾਲ ਮਿਲਦੀ ਨਹੀਂ ਬੋਲੋ ਪਿਆਰਿਓ ਲਓ ਜੀ ਤੁਸੀਂ ਸਾਰੇ ਪੜੇ ਲਿਖੇ ਬਿਠੇ ਜੇ ਜੇ ਆਪਾਂ ਕੌਮ ਨੂੰ ਸਾਰਿਆਂ ਇਕੱਠਾ ਕਰਨਾ ਤੇ ਫਿਰ ਆਪਾਂ ਇੱਕੋ ਮਰਿਆਦਾ ਦੇ ਝੰਡੇ ਹੇਸ਼ ਹੋਣਾ ਚਾਹੀਦਾ ਨਾ ਤੇ ਉਹ ਕਿਹੜੀ ਆ ਉੱਚੀ ਬੋਲ ਕੇ ਦੱਸੋ ਜੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨ ਨੇ ਪੰਥ ਪ੍ਰਵਾਨਤ ਸਿੱਖ ਰਹਿਤ ਮੁਜਾਦਾ ਤੇ ਇਹ ਸਵਾਲ ਪੁੱਛੂ ਕਿਹੜਾ ਜੀ ਉਹਨਾਂ ਨੂੰ ਜਦੋਂ ਲਾਹੌਰ ਦੇ ਵਿੱਚ ਗੁਰੂ ਅਰਜਨ ਸਾਹਿਬ 33 ਤਵੀ ਤੇ ਵਿੱਚ ਨਾ ਦੇਗ ਚ ਉਬਾਲਾ ਖਾਦਾ ਤਸੀਹੇ ਦਿੱਤੇ ਗਏ ਸਾਡੇ ਸਾਹਮਣੇ ਨਾ ਆਉਂਦਾ ਚੰਦੂ ਦਾ ਤੇ ਜਹਾਂਗੀਰ ਦਾ ਇਹਨਾਂ ਦਾ ਨਾਮ ਦਾ ਨਾ ਕੀ ਆਪਾਂ ਕਵਾਂਗੇ ਬਾਕੀ ਕਸੂਰਵਾਰ ਨਹੀਂ ਹੋਣਗੇ ਜਿਹੜੇ ਲਾਹੌਰ ਦੇ ਵਿੱਚ ਬਾਕੀ ਚੁੱਪ ਕਰਕੇ ਬਿਠੇ ਸੀ ਉਹ ਵੀ ਉਨੇ ਕਸੂਰਵਾਰ ਮੰਨੇ ਜਾਣੇ ਜਿਹੜੇ ਚੁੱਪ ਕਰਕੇ ਬਿਠੇ ਸੀ ਉਹ ਵੀ ਉਹਨੇ ਗੁਨਾਹਗਾਰ ਹੋਨੇ ਆ ਵੀ ਜਦੋਂ ਤੱਤੀਆਂ ਤਵੀਆਂ ਤੇ ਪਾਦਸ਼ਾਹਾਂ ਨੂੰ ਬਿਠਾਇਆ ਜਾ ਰਿਆ ਸੀ ਦੇਗਾ ਚ ਉਬਾਲੇ ਦਿੱਤੇ ਜਾ ਰਹੇ ਸੀ ਤੁਸੀਂ ਹਾਜ਼ਰ ਨਾ ਨਾ ਕੋਨਾ ਮਾਰਿਆ ਬਈ ਤੁਹਾਡੀ ਚੁੱਪ ਦੱਸਦੀ ਸੀ ਤੁਸੀਂ ਸਹਿਮਤ ਸਹਿਮਤ ਸੀ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀਆਂ ਤਵੀਆਂ ਦੇ ਬਿਠਾਉਣ ਵਿੱਚ ਤੇ ਮਾਫ਼ ਕਰਨਾ ਜੇ ਇਹ ਨਾ ਗੁਰਦੁਆਰਿਆਂ ਵਿੱਚ ਰਾਗੀ ਢਾਡੀ ਪ੍ਰਚਾਰ ਕਰਨ ਕੇ ਮਨਮਸ ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਕਰਦਾ ਕਿਉਂ ਜੀ ਅੱਜ ਵਿਰੋਧ ਮੇਰਾ ਬੰਦ ਹੋ ਸਕਦਾ ਹੈ ਸ਼ਾਮ ਨੂੰ ਮੈਂ ਗੁਰਦੁਆਰੇ ਕਥਾ ਸ਼ੁਰੂ ਕਰ ਦਣਾ ਪਰ ਉਹਦੇ ਵਾਸਤੇ ਮੈਨੂੰ ਮਨਮਸ ਸੁਣਾਉਣੀ ਪੈਣੀ ਹੈ ਸਹਿਮਜੇ ਬੋਲ ਕੇ ਦੱਸਿਓ ਉੱਚੀ ਬੋਲ ਕੇ ਦੱਸੋ ਨਹੀਂ ਬਿਲਕੁਲ ਨਹੀਂ ਤੇ ਡਾਲਰ ਮੇਰੇ ਕੋਲ ਇੰਨੇ ਹੋਣਿਆ ਵੀ ਸਾਹਵੇਂ ਨਹੀਂ ਜਾਣੇ ਰੋਜ਼ ਦਾ ਇੱਕ ਪੈਟਰੋਲ ਪੰਪ ਖਰੀਦੂ ਇਥੇ ਉੱਚੀ ਬੋਲ ਕੇ ਦੱਸੋ ਮਨਜ਼ੂਰ ਹੈ ਜੀ ਉੱਚੀ ਬੋਲੋ ਪਿਆਰੇਓ ਨਹੀਂ ਜੀ ਸਾਹਵੇਂ ਨਹੀਂ ਜਾਣੇ ਨਾਲ ਨਾਲ ਇੱਕ ਬੰਦਾ ਰੱਖਣਾ ਪੈਣਾ ਵੀ ਡੀਲ ਕਰ ਜੇ ਉਹ 3 ਮਿਲੀਅਨ ਮੰਗਦਾ 400 ਉਥੇ ਉਹ ਬੋਲੋ ਪਿਆਰੇਓ ਪਰ ਇਹ ਕੰਮ ਮੈਨੂੰ ਕਰਨਾ ਨਹੀਂ ਉੱਚੀ ਬੋਲੋ ਪਿਆਰੇਓ ਨਹੀਂ ਹੁੰਦਾ ਇਹ ਜ਼ਮੀਰ ਨਹੀਂ ਵੇਚੀ ਮੈਨੂੰ 26 ਸਾਲ ਹੋ ਗਏ ਨਾ ਪਖੰਡੀਆਂ ਨਾਲ ਮੈਨੂੰ ਜੰਗ ਲੜਦਿਆਂ ਤੇ ਆਖਰੀ ਸਾਹ ਤੱਕ ਲੜੂੰਗਾ ਜਦੋਂ ਆਖਰੀ ਸਾਹ ਹੋਊਗਾ ਨਾ ਉਦੋਂ ਵਿੱਚ ਆਵਾਜ਼ ਆਊਗੀ ਮੇਰਾ ਗੁਰੂ ਇੱਕੋ ਹੀ ਹੈ ਮੇਰਾ ਗੁਰੂ ਇੱਕੋ ਹੀ ਹੈ